ਕੈਨੇਡਾ ਸਰਕਾਰ ਦਾ ਉਹ ਫੈਸਲਾ ਜਿਸ ਦੇ ਤਹਿਤ ਹੁਣ ਅੰਤਰਰਾਸ਼ਟਰੀ ਸਟੂਡੈਂਟਸ ਦੀ ਗਿਣਤੀ ਘੱਟ ਕਰਨੇ, ਯਾਨੀ ਉਸ ਦੀ ਕੈਪਿੰਗ ਦਾ ਫੈਸਲਾ ਲਿੱਤਾ ਗਿਆ ਹੈ, ਉਸ ਦਾ ਇੱਕ ਵੱਡਾ ਅਸਰ ਇਮੀਗ੍ਰੇਸ਼ਨ ਬਿਜ਼ਨਸ ਤੇ ਦੇਖਿਆ ਜਾ ਰਿਹਾ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ। ਇਹ ਹੈਗਾ ਆਫਿਸ ਇੱਕ ਚੰਡੀਗੜ੍ਹ ਦੇ ਵੱਡੇ ਲੀਡਿੰਗ ਇਮੀਗ੍ਰੇਸ਼ਨ ਏਜੰਟ ਦਾ। ਤੁਸੀਂ ਇਹਦੇ ਵਿੱਚ ਲੱਗੇ ਹੋਏ ਬੋਰਡ ਦੇਖ ਸਕਦੇ ਹੋ, ਜਿੱਥੇ ਵਿੱਚ ਲਿਖਿਆ ਹੋਇਆ New Zealand, Australia, U S, U K, Germany ਤੇ ਆਸਟ੍ਰੇਲੀਆ, ਲੇਕਿਨ ਕਿਤੇ ਵੀ ਸਾਨੂੰ ਕੈਨੇਡਾ ਦਾ ਨਾਮ ਨਹੀਂ ਲੈ ਨਜ਼ਰ ਆ ਰਿਹਾ। ਇਹਦਾ ਮਤਲਬ ਇਹ ਕਿ ਇਮੀਗ੍ਰੇਸ਼ਨ ਏਜੰਟ ਹੋਣ ਜਾਂ ਫਿਰ ਪੇਰੈਂਟਸ ਜਾਂ ਫਿਰ ਸਟੂਡੈਂਟਸ, ਹੁਣ ਕੈਨੇਡਾ ਜਾਣ ਦੇ ਲਈ ਕਤਰਾ ਰਹੇ ਨੇ। ਵੱਡਾ ਰੀਜ਼ਨ ਇਹ ਹੈਗਾ ਕਿ ਕੈਨੇਡਾ ਜਾਣੇ ਵਾਲੇ ਭਾਰਤੀ ਸਟੂਡੈਂਟਸ ਦੀ ਗਿਣਤੀ ਇੱਕਦਮ ਘਟੀ ਹੈ। ਕੈਨੇਡਾ ਸਰਕਾਰ ਦੇ ਅੰਕੜਿਆਂ ਦੇ ਮੁਤਾਬਿਕ ਛਿਆਸੀ ਪਰਸੈਂਟ ਤੱਕ ਇਹ ਗਿਣਤੀ ਘਟ ਗਈ ਹੈ। ਇਹਦਾ ਮਤਲਬ ਇਹ ਕਿ ਬਹੁਤ ਘੱਟ ਲੋਕ ਹੁਣ ਕੈਨੇਡਾ ਦੇ ਵੱਲ ਜਾਣਾ ਚਾਹੁੰਦੇ ਨੇ। ਵੱਡਾ ਰੀਜ਼ਨ ਇਹ ਹੈਗਾ ਕਿ ਸਰਕਾਰ ਨੇ ਹੁਣ ਪਹਿਲਾਂ ਦੋ ਸਾਲ ਤੱਕ ਕੈਪਿੰਗ ਕਰ ਦਿੱਤੀ ਹੈ ਤੇ ਸਿਟੀਜ਼ਨਸ਼ਿਪ ਕਿਸ ਨੂੰ ਮਿਲੇਗੀ, ਉਸ ਦੀ ਵੀ ਕਈ ਕੈਟਾਗਰੀਜ਼ ਨੂੰ ਕੱਟ ਕੱਟ ਦਿੱਤਾ ਗਿਆ ਹੈ। ਸਿਲੈਕਟਡ ਕੈਟਾਗਰੀਜ਼ ਨੂੰ ਇਹ ਐਡਮਿਸ਼ਨ ਜਾਂ ਤੁਸੀਂ ਕਹਿ ਲਓ ਸਿਟੀਜ਼ਨਸ਼ਿਪ ਮਿਲੇਗੀ। ਤੇ ਦੂਜੀ ਵੱਡੀ ਗੱਲ ਇਹ ਕਿ ਜੇ ਤੁਸੀਂ ਸਪਾਊਸ ਦਾ ਵੀਜ਼ਾ ਲਾ ਕੇ ਕੈਨੇਡਾ ਜਾਣਾ ਚਾਹੁੰਦੇ ਹੈ ਤਾਂ ਉਹਦੇ ਲਈ ਤੁਹਾਨੂੰ ਘੱਟ ਤੇ ਘੱਟ ਮਾਸਟਰ ਡਿਗਰੀ ਜਾਂ ਫਿਰ ਹਾਇਰ ਕਿਸੇ ਕਲਾਸ ਤੇ ਐਡਮਿਸ਼ਨ ਲੈਣੀ ਹੋਏਗੀ। ਜਿਹੜਾ ਪਹਿਲਾਂ ਲੋਕੀ ਜਾਂਦੇ ਸੀ ਛੋਟੇ-ਛੋਟੇ ਡਿਪਲੋਮੇ ਦੇ ਲਈ, ਇੱਕ ਸਾਲ ਦਾ ਡਿਪਲੋਮਾ, ਛੇ ਮਹੀਨੇ ਦਾ ਡਿਪਲੋਮਾ, ਹੁਣ ਉਸ ਨੂੰ ਸਰਕਾਰ ਪ੍ਰਮੋਟ ਨਹੀਂ ਕਰੇਗੀ। ਦੂਜੀ ਗੱਲ ਇਹ, ਜੇ ਤੁਸੀਂ ਸਿਟੀਜ਼ਨਸ਼ਿਪ ਲੈਣੀ ਹੈ, ਪੀਆਰ ਲੈਣੀ ਹੈ, ਤਾਂ ਫਿਰ ਤੁਹਾਨੂੰ ਸਰਕਾਰੀ ਯੂਨੀਵਰਸਿਟੀ ਜਾਂ ਕਾਲਜ ਤੇ ਐਡਮਿਸ਼ਨ ਲੈਣੀ ਪਏਗੀ। ਜਿਹੜੇ ਪ੍ਰਾਈਵੇਟ ਯੂਨੀਵਰਸਿਟੀਜ਼ ਜਾਂ ਫਿਰ ਕਾਲਜਸ ਹੈਗੇ, ਉਹਨਾਂ ਦੇ ਤੁਸੀਂ ਸਟੱਡੀ ਕਰਦੇ ਹੋ ਤਾਂ ਫਿਰ ਤੁਹਾਨੂੰ ਪੀਆਰ ਦੀ ਤੁਹਾਡੀ ਐਪਲੀਕੇਸ਼ਨ ਨਹੀਂ ਲੱਗੇਗੀ। ਤੇ ਦੂਜੀ ਵੱਡੀ ਇਹ ਗੱਲ ਕਿ ਜੀਐਸਟੀ, ਜੀਆਈਐਸ ਵਧਾ ਦਿੱਤਾ ਗਿਆ ਹੈ ਤੇ ਬਾਕੀ ਫੀਸਾਂ ਵੀ ਵੱਧ ਗਈਆਂ ਨੇ, ਤੇ ਇਹ ਕਾਰਨ ਹੈਗੇ ਨੇ ਕਿ ਹੁਣ ਲੋਕੀ ਕੈਨੇਡਾ ਜਾਣ ਤੇ ਕਤਰਾ ਰਹੇ ਨੇ ਤੇ ਉਹਨਾਂ ਦਾ ਰੁਖ ਹੈਗਾ ਉਹ ਯੂਰਪ ਜਾਂ ਫਿਰ ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੀਆਂ ਕੰਟਰੀਆਂ ਤੇ ਵੱਧ ਰਿਹਾ। ਤੇ ਗੱਲ ਕਰੀਏ ਘਰ ਦੀ, ਤਾਂ ਇੱਥੇ ਇਮੀਗ੍ਰੇਸ਼ਨ ਬਿਜ਼ਨਸ ਬੁਰੀ ਤਰ੍ਹਾਂ ਅਫੈਕਟ ਹੋਇਆ ਹੈ। ਅਸੀਂ ਬਹੁਤ ਸਾਰੇ ਏਜੰਟਸ ਨਾਲ ਗੱਲਬਾਤ ਕੀਤੀ, ਏਜੰਟਸ ਕਹਿ ਰਹੇ ਨੇ ਕਿ ਬਿਜ਼ਨਸ ਅਚਾਨਕ ਘਟ ਗਿਆ। ਜਿਹੜੀ ਐਪਲੀਕੇਸ਼ਨ ਲੱਗਦੀਆਂ ਸੀ ਸਟੂਡੈਂਟ ਵੀਜ਼ਾ ਦੇ ਲਈ, ਪਰਮਿਟ ਦੇ ਲਈ, ਉਹਨਾਂ ਦੀ ਗਿਣਤੀ ਅੱਧੀ ਘਟ ਗਈ ਹੈ, ਪੰਜਾਹ ਪਰਸੈਂਟ ਤੱਕ ਘੱਟ ਹੋ ਗਿਆ ਹੈ। ਤੇ ਉਸ ਦੇ ਚਲਦਿਆਂ ਉਹਨਾਂ ਦਾ ਨਾ ਕੇਵਲ ਉਹਨਾਂ ਦੀ ਇਨਕਮ ਘਟ ਰਹੀ ਹੈ, ਤਾਂ ਉਸ ਦੇ ਚਲਦਿਆਂ ਉਹਨਾਂ ਨੂੰ ਫੈਸਲਾ ਲੈਣਾ ਹੋਏਗਾ, ਜਾਂ ਤਾਂ ਕਰਮਚਾਰੀ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਨੇ ਉਹਨਾਂ ਦੀ ਗਿਣਤੀ ਘੱਟ ਕੀਤੀ ਜਾਏਗੀ, ਜਾਂ ਫਿਰ ਉਹਨਾਂ ਨੂੰ ਰੋਜੀ ਰੋਟੀ ਦੇ ਲਈ ਜਾਂ ਫਿਰ ਬਿਜ਼ਨਸ ਕਰਨ ਦੇ ਲਈ ਬਾਕੀ ਜਿਹੜੀਆਂ ਹੋਰ ਕੰਟਰੀਆਂ ਨੇ, ਭਾਵੇਂ ਯੂਰਪ ਦੇ ਵਿੱਚ ਹੋਣ ਜਾਂ ਫਿਰ ਆਸਟ੍ਰੇਲੀਆ, ਉਹਨਾਂ ਦਾ ਰੁਖ ਕਰਨਾ ਪਏਗਾ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਮਨਜੀਤ ਸਹਿਗਲ।